ਤਾਂ ਅਸੀਂ ਜਿਹੜਾ ਹੈ ਅੱਜ ਪੰਜਾਬ ਜੀਕੇ ਦੇ ਵਿੱਚ ਕਰਾਂਗੇ ਪੰਜਾਬ ਦੇ ਮੰਦਰ। ਤਾਂ ਪੰਜਾਬ ਦੇ ਮੰਦਰਾਂ ਬਾਰੇ ਜਾਣਦੇ ਆ ਕਿ ਇਸ ਦੇ ਜਿਹੜਾ ਵਾ ਸੱਭਿਆਚਾਰਿਕ ਜਾਂ ਫਿਰ ਪੰਜਾਬ ਵਿੱਚ ਇਹਨਾਂ ਦਾ ਕੀ ਮਹੱਤਵ ਹੈ, ਕੀ ਸਥਾਨ ਹੈ ਔਰ ਕਿੱਥੇ ਕਿੱਥੇ ਕਿਹੜੇ ਕਿਹੜੇ ਮੰਦਰ ਨੇ ਪੰਜਾਬ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੰਦਰ ਹੈ, ਉਹ ਹੈ ਦੁਰਗਿਆਨਾ ਮੰਦਰ। ਠੀਕ ਹੈ, ਦੁਰਗਿਆਨਾ ਮੰਦਰ, ਤੇ ਇਸ ਦੇ ਬਾਰੇ ਅਸੀਂ ਜਾਣਦੇ ਹਾਂ। ਤਾਂ ਦੁਰਗਿਆਨਾ ਮੰਦਿਰ 20ਵੀਂ ਸਦੀ ਦੇ ਜਿਹੜਾ ਵਾ ਤੀਜੇ ਦਹਾਕੇ ਦੇ ਵਿੱਚ ਬਣਿਆ ਹੋਇਆ ਵਾ ਔਰ ਇਹ ਰਵਾਇਤੀ ਹਿੰਦੂ ਮੰਦਰ ਦੀ ਜਿਹੜੀ ਆ ਕੀ ਆ ਆਰਕੀਟੈਕਚਰ ਨਹੀਂ, ਬਲਕਿ ਕੀ ਆ ਹਰਿਮੰਦਰ ਸਾਹਿਬ ਦੀ ਤਰ੍ਹਾਂ ਜਿਹੜਾ ਇਹ ਹੈ। ਔਰ ਇਸੇ ਤਰ੍ਹਾਂ ਇੱਕ ਸਰੋਵਰ ਦੇ ਵਿਚਕਾਰ ਉਹ ਜਿਹੜਾ ਇਹ ਵਾਧਾ ਔਰ ਇਸ ਦੇ ਵਿੱਚ ਕੀ ਆ ਛੜੀਵਾਂ ਤੇ ਕੇਂਦਰੀ ਗੁੰਬਦ ਦੀ ਸ਼ੈਲੀ ਆ ਔਰ ਸਿੱਖ ਗੁਰਦੁਆਰਾ ਮਹਾਨ ਸੁਧਾਰਕ ਵਜੋਂ ਵਿੱਚੋਂ ਜਿਹੜਾ ਇਹ ਇੱਕ ਆ। ਔਰ ਇੱਥੇ ਜਿਹੜਾ ਹੈ ਅਤੇ ਪੁਨਰ ਸਥਾਪਿਤ ਭਾਰਤ ਦੇ ਰਾਜਨੀਤਿਕ ਨੇਤਾਵਾਂ ਵਿੱਚੋਂ ਇੱਕ ਪੰਡਿਤ ਮਦਨ ਮੋਹਨ ਮਾਲਵੀਆ ਨੇ ਜਿਹੜਾ ਸੀ ਆਪਣਾ ਨੀਂਹ ਪੱਥਰ ਰੱਖਿਆ ਔਰ ਇਹ ਹਿੰਦੂ ਗ੍ਰੰਥਾਂ ਦਾ ਜਿਹੜਾ ਇੱਕ ਪ੍ਰਸਿੱਧ ਭੰਡਾਰ ਹੈ। ਕੀ ਹੈ ਕਿ ਦੁਰਗਿਆਨਾ ਮੰਦਿਰ ਜਿਵੇਂ ਕਿ ਭਾਰਤ ਦੇ ਵਿੱਚ ਜੋ ਹਿੰਦੂ ਧਰਮ ਦੇ ਜੋ ਮੰਦਿਰ ਨੇ, ਉਵੇਂ ਦਿਖਣ ਦੇ ਵਿੱਚ ਨਹੀਂ ਹੈ ਇਹ, ਬਲਕਿ ਜਿਵੇਂ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਹੈ, ਹਰਿਮੰਦਰ ਸਾਹਿਬ ਹੈ, ਤਾਂ ਉਸ ਦੀ ਤਰ੍ਹਾਂ ਜਿਹੜਾ ਹੈ ਇਹ ਦਿਖਣ ਦੇ ਵਿੱਚ ਹੈ, ਇਸ ਦੀ ਉਸ ਤਰ੍ਹਾਂ ਦੀ ਬਣਤਰ ਹੈ। ਜਿਵੇਂ ਕਿ ਸਰੋਵਰ ਸਾਹਿਬ ਹੈ, ਉਸ ਦੇ ਵਿੱਚ ਜਿਹੜਾ ਹੈ ਵਿਚਕਾਰ ਉਹ ਵਾਧਾ ਹੈ ਇਹ ਮੰਦਿਰ ਔਰ ਇਹਦੇ ਵਿੱਚ ਕੀ ਹੈ, ਗੁੰਬਦ ਸ਼ੈਲੀ ਹੈ। ਗੁੰਬਦ ਸ਼ੈਲੀ ਦਾ ਸਮਝਦੇ ਹੋ ਨਾ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਗੁੰਬਦ ਸ਼ੈਲੀ ਵਰਤੀ ਜਾਂਦੀ ਹੈ, ਤਾਂ ਉਸ ਤਰ੍ਹਾਂ ਦਾ ਇਹ ਹੈ। ਔਰ ਸਿੱਖ ਗੁਰਦੁਆਰਾ ਦੇ ਜਿਹੜੇ ਮਹਾਨ ਜਿਹੜੇ ਸੁਧਾਰਕ ਸੀਗੇ, ਉਹਨਾਂ ਵਿੱਚੋਂ ਜਿਹੜਾ ਸੀ ਪੁਨਰ ਸਥਾਪਿਤ ਕੀਤਾ ਜਦੋਂ ਭਾਰਤ ਦੇ ਰਾਜਨੀਤਿਕ ਨੇਤਾਵਾਂ ਦੇ ਵਿੱਚ ਜਿਵੇਂ ਪੰਡਿਤ ਮਦਨ ਮੋਹਨ ਮਾਲਵੀਆ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਔਰ ਹਿੰਦੂ ਗ੍ਰੰਥਾਂ ਦਾ ਇੱਕ ਪ੍ਰਸਿੱਧ ਭੰਡਾਰ ਹੈ ਇਸ ਮੰਦਿਰ ਦੇ ਵਿੱਚ। ਔਰ ਜਿਹੜਾ ਸੀਗਾ ਜਿਵੇਂ ਪੁਨਰ ਸਥਾਪਿਤ ਹੋਇਆ ਸੀ ਭਾਰਤ, ਤੇ ਉਸ ਦੇ ਵਿੱਚ ਸੀਗੇ ਮਦਨ ਮੋਹਨ ਮਾਲਵੀਆ, ਠੀਕ ਹੈ ਨਾ। ਤੇ ਇਹ ਕੀ ਹੈ, ਸਿੱਖ ਗੁਰਦੁਆਰਾ ਸੁਧਾਰ ਜਿਹੜੇ ਸੀਗੇ ਮਹਾਨ ਸੁਧਾਰਕ ਸਨ ਇੱਕ, ਓਕੇ। ਉਸ ਤੋਂ ਬਾਅਦ ਇਹ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ ਹੈ, ਠੀਕ ਹੈ ਇਹ ਮੰਦਿਰ। ਨੈਕਸਟ ਜਿਹੜਾ ਹੈ ਸਾਡੇ ਕੋਲ ਕਿਹੜਾ ਮੰਦਿਰ ਆ ਜਾਂਦਾ ਹੈ? ਤਾਂ ਨੈਕਸਟ ਆ ਜਾਂਦਾ ਹੈ ਸਾਡੇ ਕੋਲ ਗੀਤਾ ਭਵਨ ਮੰਦਿਰ। ਗੀਤਾ ਭਵਨ ਮੰਦਿਰ ਜਿਹੜਾ ਹੈ ਇਹ ਕਿੱਥੇ ਹੈ, ਕਿ ਇਸ ਦੀ ਕੀ ਹੈ ਇਤਿਹਾਸ, ਥੋੜਾ ਜਿਹਾ ਆਪਾਂ ਪੜ੍ਹਦੇ ਹਾਂ। ਤਾਂ ਅਸੀਂ ਜਿਹੜਾ ਹੈ ਗੀਤਾ ਭਵਨ ਮੰਦਿਰ ਕਿੱਥੇ ਹੈ? ਮੋਗਾ ਵਿੱਚ ਸਥਿਤ ਹਿੰਦੂ ਮੰਦਿਰ ਹੈ ਔਰ ਇਹ ਕਿੱਥੇ ਹੈ? ਵੇਦਾਂਤ ਨਗਰ ਵਿੱਚ ਮੋਗਾ ਦੇ ਦੱਖਣੀ ਕੋਨੇ ਤੇ ਜਿਹੜਾ ਇਹ ਮੰਦਿਰ ਸਥਿਤ ਹੈ। ਔਰ ਮੰਦਿਰ ਵਿੱਚ ਕੀ ਆ, ਹਰ ਰੋਜ਼ ਸਵੇਰੇ ਜਿਹੜੀ ਆ ਹਰ ਰੋਜ਼ ਸਵੇਰ ਨੂੰ ਆਰਤੀ ਜਿਹੜੀ ਆ 11 ਵਜੇ ਅਤੇ ਸ਼ਾਮ 7 ਵਜੇ ਜਿਹੜੀ ਆ ਹੁੰਦੀ ਹੈ। ਔਰ ਐਤਵਾਰ ਦੀ ਸਵੇਰ ਨੂੰ ਕੀ ਆ, ਬਾਲਾਜੀ ਲਈ ਅਤੇ ਮੰਗਲਵਾਰ ਸ਼ਾਮ ਨੂੰ ਦੁਰਗਾ ਮਾਂ ਲਈ ਜਿਹੜਾ ਵਾ ਹਫ਼ਤੇਵਾਰੀ ਪੂਜਾ ਕਰਦੇ ਹਨ। ਔਰ ਗੀਤਾ ਠੀਕ ਹੈ। ਗੀਤਾ ਭਵਨ ਮੰਦਿਰ ਕੀ ਹੈ? ਮੋਗਾ ਤੁਹਾਡੇ ਪਿਆਰੇ ਭਰਾਵਾਂ ਨਾਲ ਜਿਹੜਾ ਸੀ ਇੱਕ ਬਹੁਤ ਵਧੀਆ ਲੰਬੇ ਸਮੇਂ ਲਈ ਇੱਕ ਸੰਪੂਰਨ ਮੰਜ਼ਿਲ ਹੈ। ਔਰ ਇਸ ਪ੍ਰਸਿੱਧ ਜਿਹੜੀ ਆ, ਇਹ ਕੀ ਹੈ, ਇਹ ਜਿਹੜਾ ਇਸ ਪ੍ਰਸਿੱਧ ਸੈਰ ਸਪਾਟ ਸਥਾਨਾਂ ਦੇ ਆਕਰਸ਼ਣ ਦਾ ਆਨੰਦ ਜਿਹੜਾ ਵਾ ਉਹ ਦੇਖਣ ਵਾਲਾ ਹੈ ਕਿੱਥੇ? ਮੋਗਾ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਇੰਨੇ ਜ਼ਿਆਦਾ ਕਰਕੇ ਜਿਹੜਾ ਸੀ ਤੁਸੀਂ ਆਪਣੇ ਮਨੋਰੰਜਨ ਜਿਹੜਾ ਹੋਰ ਵੀ ਆਕਰਸ਼ਿਤ ਕਰ ਸਕਦੇ ਹੋ ਤੇ ਓਕੇ ਕਰ ਸਕਦੇ ਹੋ। ਤੇ ਮਤਲਬ ਮੋਗਾ ਦੇ ਵਿੱਚ ਜਿਹੜਾ ਹੈ ਇਹ ਮਨੋਰੰਜਨ ਵਾਲੀ ਪੇਸ਼ਕਸ਼ ਹੈ। ਔਰ ਗੀਤਾ ਭਵਨ ਮੰਦਿਰ ਜਿਹੜਾ ਹੈ ਮੋਗਾ ਵਿੱਚ ਲੱਭਣ ਲਈ ਜਿਹੜਾ ਵਾ ਆਪਣੇ ਰੁਤਬੇ ਦੀ ਭਾਵਨਾ ਵਿੱਚ ਡੁੱਬ ਜਾਓ ਔਰ ਹਰਮਨ ਪਿਆਰੇ ਹਿੱਤਾਂ ਦੇ ਜਿਹੜੇ ਆ ਸਾਰੇ ਨੁਕਤਿਆਂ ਦਾ ਆਨੰਦ ਮਾਣੋ। ਔਰ ਇਹ ਕੀ ਹੈ? ਯਾਦਗਾਰ ਪਲ ਜਿਹੜੇ ਆ, ਮਤਲਬ ਕਹਿਣ ਦਾ ਭਾਵ ਹੈ ਜਿਹੜਾ ਇੱਥੇ ਮਤਲਬ ਮੰਦਿਰ ਹੈ ਉੱਥੇ ਕੀ ਹੈ, ਦੁਰਗਾ ਮਾਂ, ਮਤਲਬ ਕਿ ਕਹਿਣ ਦਾ ਭਾਵ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਹਫਤੇ ਦੇ ਵਿੱਚ ਮੰਗਲਵਾਰ ਨੂੰ ਜਿਹੜੀ ਹੈ ਉਹਨਾਂ ਦੀ ਹੁੰਦੀ ਹੈ ਔਰ ਬਾਲਾ ਜੀ ਦੀ ਜਿਹੜੀ ਆ ਉਹ ਐਤਵਾਰ ਨੂੰ ਜਿਹੜੀ ਆ ਪੂਜਾ ਕੀਤੀ ਜਾਂਦੀ ਆ। ਜੇਕਰ ਅਸੀਂ ਨਿਤਚਰਿਆ ਦੀ ਗੱਲ ਕਰੀਏ ਤਾਂ ਹਰ ਰੋਜ਼ ਜਿਹੜਾ 11 ਵਜੇ ਇਸ ਮੰਦਿਰ ਦੇ ਵਿੱਚ ਜਿਹੜਾ ਆਰਤੀ ਹੁੰਦੀ ਹੈ ਔਰ ਸ਼ਾਮ ਨੂੰ 7 ਵਜੇ, ਠੀਕ ਹੈ, ਓਕੇ। ਤਾਂ ਉਸ ਤੋਂ ਬਾਅਦ ਨੈਕਸਟ ਜਿਹੜਾ ਹੈ, ਤਾਂ ਨੈਕਸਟ ਜਿਹੜਾ ਸਾਡੇ ਕੋਲ ਮੰਦਿਰ ਹੈ ਉਹ ਹੈ ਰਾਮ ਤੀਰਥ। ਰਾਮ ਤੀਰਥ ਮੰਦਿਰ ਇਹ ਅੰਮ੍ਰਿਤਸਰ ਦੇ ਵਿੱਚ ਹੈ, ਠੀਕ ਹੈ। ਇਹ ਅੰਮ੍ਰਿਤਸਰ ਤੋਂ ਪੱਛਮ ਵੱਲ 13 ਕਿਲੋਮੀਟਰ ਦੀ ਵਿੱਥ ਤੇ ਯਾਨੀ ਕਿ ਸਥਿਤ ਤੇ ਵਿੱਥ ਤੇ ਸਥਿਤ ਆ। ਔਰ ਇਹ ਇੱਕ ਨਿੱਕੀ ਜਿਹੀ ਥਾਂ ਤੇ ਆ। ਇਸ ਦਾ ਸੰਬੰਧ ਕਿਸ ਦੇ ਨਾਲ ਹੈ? ਰਮਾਇਣ ਦੇ ਨਾਲ, ਠੀਕ ਹੈ ਨਾ। ਮਹਾਕਾਵ ਨੇ ਨਾ ਸਾਡੇ ਕੋਲ ਦੋ, ਰਮਾਇਣ ਤੇ ਮਹਾਭਾਰਤ, ਉਹਨਾਂ ਵਿੱਚ ਜਿਹੜੀ ਰਮਾਇਣ ਹੈ ਉਸ ਦੇ ਨਾਲ ਜਿਹੜਾ ਇਸ ਤੀਰਥ ਸਥਾਨ ਦਾ, ਰਾਮ ਤੀਰਥ ਮੰਦਿਰ ਦਾ ਜਿਹੜਾ ਸੰਬੰਧ ਹੈ ਅੰਮ੍ਰਿਤਸਰ ਦੇ ਵਿੱਚ। ਔਰ ਇੱਕ ਲੋਕ ਗਾਥਾ ਅਨੁਸਾਰ ਇਸ ਥਾਂ ਤੇ ਕੀ ਆ, ਵਾਲਮੀਕੀ ਰਿਸ਼ੀ ਜੀ ਦਾ ਜਿਹੜਾ ਸੀ ਆਸ਼ਰਮ ਸੀਗਾ ਔਰ ਇੱਥੇ ਸੀਤਾ ਨੇ ਆਪਣਾ ਬਨਵਾਸ ਦਾ ਸਮਾਂ ਜਿਹੜਾ ਸੀ ਬਿਤਾਇਆ ਸੀਗਾ। ਰਾਮ ਦੇ ਜਿਹੜੇ ਸੀਗੇ ਦੋ ਪੁੱਤਰ ਲਵ ਤੇ ਕੁਸ਼ ਦਾ ਜਨਮ ਇੱਥੇ ਹੀ ਹੋਇਆ ਸੀਗਾ। ਔਰ ਇੱਥੇ ਇੱਕ ਮੰਦਿਰ ਨਾਲ ਜਿਹੜਾ ਸੀ ਪੱਕਾ ਜਿਹੜਾ ਵਾ ਸਰੋਵਰ ਹੈ ਜੋ ਸਮੁੱਚੇ ਦੇਸ਼ ਵਿੱਚ ਵੱਡੀ ਗਿਣਤੀ ਵਿੱਚ ਤੀਰਥ ਯਾਤਰੀਆਂ ਨੂੰ ਇੱਥੇ ਆਕਰਸ਼ਿਤ ਕਰਦਾ ਹੈ। ਔਰ ਇੱਥੇ ਕੀ ਆ, ਹਰ ਸਾਲ ਨਵੰਬਰ ਵਿੱਚ ਜਿਹੜਾ ਹੈ ਕੱਤਕ ਦੀ ਪੂਰਨਮਾਸ਼ੀ ਨੂੰ ਇੱਥੇ ਇੱਕ ਜਿਹੜਾ ਹੈ ਮੇਲਾ ਭਰਦਾ ਹੈ ਜੋ ਕੁਝ ਦਿਨ ਰਹਿੰਦਾ ਹੈ। ਔਰ ਰਾਮ ਤੀਰਥ ਸੁਧਾਰ ਸਭਾ ਦੇ ਯਤਨਾਂ ਨਾਲ ਇਹ ਸਥਾਨ ਬਹੁਤ ਸੁੰਦਰ ਜਿਹੜਾ ਉਹ ਬਣਾਇਆ ਗਿਆ ਹੈ। ਔਰ ਇੱਥੇ ਵਾਲਮੀਕੀ ਭਗਵਾਨ ਜੀ ਦੀ ਮੂਰਤੀ ਹੈ। ਕਹਿਣ ਦਾ ਕੀ ਭਾਵ ਹੈ ਕਿ ਮਾਤਾ ਸੀਤਾ ਜੀ ਦੇ ਦੁਆਰਾ ਜਿਹੜਾ ਸੀ ਇੱਥੇ ਬਨਵਾਸ ਕੱਟਿਆ ਗਿਆ ਸੀ। ਬਨਵਾਸ ਉਹ ਵਾਲਾ ਨਹੀਂ ਕਿ ਜੋ ਜਦੋਂ ਰਾਮ ਜਿਹੜਾ ਸੀ ਰਾਵਣ ਜੀ ਉਹਨਾਂ ਨੂੰ ਉਠਾ ਕੇ ਕਿੱਥੇ ਸ਼੍ਰੀ ਲੰਕਾ ਲੈ ਜਾਂਦੇ, ਤੇ ਉਹ ਵਾਲਾ ਬਨਵਾਸ ਨਹੀਂ ਹੈ। ਉਸ ਤੋਂ ਬਾਅਦ ਜਦੋਂ ਸੀਤਾ ਮਾਤਾ ਜੀ ਅਯੋਧਿਆ ਵਾਪਸ ਆ ਜਾਂਦੇ ਆ, ਲੇਕਿਨ ਜਿਹੜਾ ਸੀਗਾ ਉਹਨਾਂ ਦੇ ਉੱਪਰ ਤਾਨੇ ਕੱਸੇ ਗਏ, ਮਤਲਬ ਲੋਕਾਂ ਦੁਆਰਾ ਉਹਨਾਂ ਨੂੰ ਜਿਹੜਾ ਸੀਗਾ ਅਪਵਿੱਤਰ ਕਿਹਾ ਗਿਆ। ਤਾਂ ਉਸ ਸਮੇਂ ਜਿਹੜਾ ਸੀਗਾ ਫਿਰ ਮਤਲਬ ਕਿ ਉਹ ਜਿਹੜੇ ਆ ਵਾਲਮੀਕੀ ਆਸ਼ਰਮ ਦੇ ਵਿੱਚ ਆ ਜਾਂਦੇ ਆ ਔਰ ਇੱਥੇ ਆ ਕੇ ਰਹਿਣਾ ਜਿਹੜਾ ਵਾ ਇੱਥੇ ਬਨਵਾਸ ਕੱਟਦੇ ਫਿਰ ਦੁਬਾਰਾ ਤੋਂ। ਔਰ ਇੱਥੇ ਹੀ ਜਿਹੜਾ ਵਾ ਸ਼੍ਰੀ ਰਾਮਚੰਦਰ ਦੇ ਦੋਨਾਂ ਪੁੱਤਰਾਂ, ਯਾਨੀ ਕਿ ਸੀਤਾ ਮਾਤਾ ਦੇ ਦੋ ਪੁੱਤਰ ਸਨ ਕਿ ਲਵ ਤੇ ਕੁਸ਼, ਵਾਲਮੀਕੀ ਆਸ਼ਰਮ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਨਮ ਹੁੰਦਾ ਹੈ। ਔਰ ਇਹ ਕੀ ਹੈ, ਰਮਾਇਣ ਦੇ ਨਾਲ ਜਿਹੜਾ ਸੰਬੰਧਿਤ ਸਥਾਨ ਹੈ, ਜਗ੍ਹਾ ਹੈ ਔਰ ਵਾਲਮੀਕੀ ਭਗਵਾਨ ਜੀ ਦੀ ਜਿਹੜੀ ਹੈ ਇਹ ਆਸ਼ਰਮ ਸੀਗਾ। ਔਰ ਇੱਥੇ ਮਤਲਬ ਕਿ ਹਜ਼ਾਰਾਂ ਗਿਣਤੀ ਦੇ ਵਿੱਚ ਜਿਹੜੇ ਆ ਸਿੱਖ, ਮਤਲਬ ਕਿ ਜਿਹੜੇ ਸ਼ਰਧਾਲੂ ਨੇ ਪੰਜਾਬ ਦੇ ਹੋਰਾਂ ਸਥਾਨਾਂ ਦੇ, ਤਾਂ ਉਹ ਜਿਹੜੇ ਆ ਇੱਥੇ ਆਉਂਦੇ ਆ। ਔਰ ਇਸ ਦੇ ਮੰਦਿਰ ਦੀ ਕੰਧ ਦੇ ਨਾਲ ਇੱਕ ਜਿਹੜਾ ਹੈ ਪੱਕਾ ਸਰੋਵਰ ਹੈ, ਜੋ ਸਮੁੱਚੇ ਦੇਸ਼ ਵਿੱਚ ਜਿਹੜਾ ਹੈ ਵੱਡੀ ਗਿਣਤੀ ਦਾ ਤੀਰਥ ਯਾਤਰੀਆਂ ਨੂੰ ਜਿਹੜਾ ਆਪਣੇ ਵੱਲ ਕੀ ਕਰਦਾ, ਆਕਰਸ਼ਿਤ ਕਰਦਾ ਹੈ। ਠੀਕ ਹੈ, ਤੇ ਇਹ ਕੀ ਹੈ? ਸੀਤਾ ਮਾਤਾ ਜੀ ਔਰ ਜਿਹੜੇ ਆ ਰਾਮਾਇਣ ਦੇ ਨਾਲ ਜਿਹੜਾ ਸੰਬੰਧਿਤ ਹੈ, ਭਗਵਾਨ ਵਾਲਮੀਕ ਜੀ ਜਿਹੜੇ ਨੇ ਉਹਨਾਂ ਨਾਲ ਸੰਬੰਧਿਤ ਹੈ, ਉਹਨਾਂ ਦਾ ਆਸ਼ਰਮ ਸੀਗਾ ਇਸ ਜਗ੍ਹਾ ਦੇ ਉੱਪਰ। ਓਕੇ, ਨੈਕਸਟ ਜਿਹੜਾ ਹੈ ਤੇ ਇਹ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ ਹੈ। ਉਸ ਤੋਂ ਅੱਗੇ ਨੈਕਸਟ ਕੀ ਹੈ? ਚੰਡੀ ਮੰਦਰ। ਤੇ ਚੰਡੀ ਮੰਦਰ ਹਿੰਦੂ ਮੰਦਿਰ ਭਾਰਤ ਦੇ ਚੰਡੀਗੜ੍ਹ ਨੇੜੇ ਇੱਕ ਹਿੰਦੂ ਮੰਦਿਰ ਹੈ, ਜੋ ਸ਼ਕਤੀ ਦੀ ਦੇਵੀ ਚੰਡੀ ਨੂੰ ਜਿਹੜਾ ਵਾ ਸਮਰਪਿਤ ਹੈ। ਔਰ ਇਹ ਚੰਡੀਗੜ੍ਹ ਸ਼ਹਿਰ ਤੋਂ ਲਗਭਗ 15 ਕਿਲੋਮੀਟਰ ਦੂਰੀ ਤੇ ਜਿਹੜਾ ਹੈ। ਔਰ ਜਿਹੜਾ ਵਾ ਮਾਨਸਾ ਦੇਵੀ ਅਸਥਾਨ ਤੋਂ ਇਹ ਮੰਦਿਰ ਜਿਹੜਾ ਲਗਭਗ 10 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਔਰ ਇਹ ਮੰਦਿਰ ਸੁੰਦਰ ਵਾਤਾਵਰਣ ਅਤੇ ਸ਼ਿਵਾਲਿਕ ਪਹਾੜੀਆਂ ਦੇ ਜਿਹੜਾ ਹੈ ਪਿਛੋਕੜ ਦੇ ਵਿਚਕਾਰ ਜਿਹੜਾ ਸਥਿਤ ਹੈ। ਨਵਰਾਤਰਿਆਂ ਦੇ ਜਿਹੜਾ ਵਾ ਤਿਉਹਾਰ ਦੇ ਸਮੇਂ ਹਜ਼ਾਰਾਂ ਲੋਕ ਇਸ ਮੰਦਿਰ ਵਿੱਚ ਜਿਹੜਾ ਮੱਥਾ ਟੇਕਣ ਜਾਂਦੇ ਹਨ। ਔਰ ਮੰਦਿਰ ਵਿੱਚ ਜਿਹੜਾ ਚੰਡੀ, ਰਾਧਾ ਕ੍ਰਿਸ਼ਨ, ਹਨੂਮਾਨ, ਸ਼ਿਵ ਅਤੇ ਰਾਮ ਸਮੇਤ ਕਈ ਹਿੰਦੂ ਦੇਵੀ ਦੇਵਤਿਆਂ ਦੀ ਜਿਹੜੀ ਹੈ ਪੂਜਾ ਕੀਤੀ ਜਾਂਦੀ ਹੈ। ਮੂਰਤੀਆਂ ਵੀ ਹਨ ਉਹਨਾਂ ਦੀਆਂ ਔਰ ਪੂਜਾ ਕੀਤੀ ਜਾਂਦੀ ਹੈ ਉਹਨਾਂ ਦੀ। ਚੰਡੀ ਮੰਦਰ ਖੇਤਰ ਵਿੱਚ ਜਿਹੜੇ ਭਾਰਤੀ ਸੈਨਾ ਦੀ ਜਿਹੜੀ ਪੱਛਮੀ ਕਮਾਂਡ ਹੈ। ਉਸ ਤੋਂ ਇਲਾਵਾ ਇੱਥੇ ਚਾਂਦੀ ਦੇਵੀ ਕਟਕ, ਚੰਡੀ ਮੰਦਰ ਕਟਕ ਜਿਹੜਾ, ਉਸ ਤੋਂ ਬਾਅਦ ਚਾਂਦੀ ਦੇਵੀ ਮੰਦਰ ਹਰਿਦੁਆਰ, ਇੱਥੇ ਇਹ ਵਾਲੇ ਮੰਦਰ ਨੇ। ਔਰ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਤਾਂ ਚੰਡੀ ਮੰਦਿਰ ਕੀ ਹੈ? ਭਾਰਤ ਦੇ ਚੰਡੀਗੜ੍ਹ, ਜੋ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਚੰਡੀਗੜ੍ਹ ਇੱਕ, ਔਰ ਜਿਹੜਾ ਪੰਜਾਬ ਤੇ ਹਰਿਆਣਾ ਦਾ ਕੀ ਹੈ, ਸਾਂਝੀ ਰਾਜਧਾਨੀ ਹੈ। ਔਰ ਇਹ ਇੱਕ ਹਿੰਦੂ ਮੰਦਿਰ ਹੈ ਔਰ ਇਸ ਦਾ ਨਾਮ ਵੀ ਚੰਡੀਗੜ੍ਹ ਦਾ ਜਿਹੜਾ ਚੰਡੀ ਮੰਦਿਰ ਦੇ, ਔਰ ਇਸ ਦੇ ਇੱਕ ਲਾਗੇ ਜਿਹੜਾ ਹੈ ਕਿਲ੍ਹਾ ਮੌਜੂਦ ਹੈ, ਉਸ ਦੇ ਨਾਮ ਤੇ ਜਿਹੜਾ ਚੰਡੀਗੜ੍ਹ ਦਾ ਨਾਮ ਵੀ ਰੱਖਿਆ ਗਿਆ। ਓਕੇ, ਔਰ ਇਸ ਤੋਂ ਜਿਹੜਾ ਹੈ 15 ਕਿਲੋਮੀਟਰ ਦੂਰੀ ਤੇ ਜਿਹੜਾ ਇਹ ਹੈਗਾ ਹੈ। ਔਰ ਮਨਸਾ ਦੇਵੀ ਵੀ ਇਸ ਦੇ ਸਥਾਨ ਤੋਂ ਜਿਹੜਾ ਵਾ 10 ਕਿਲੋਮੀਟਰ ਦੂਰੀ ਤੇ ਜਿਹੜੀ ਹੈ ਸਥਿਤ ਹੈ। ਔਰ ਇੱਥੋਂ ਦਾ ਵਾਤਾਵਰਨ ਬਹੁਤ ਹੀ ਸੁੰਦਰ ਆ, ਕਿਉਂਕਿ ਸ਼ਿਵਾਲਿਕ ਪਹਾੜੀਆਂ ਵਾ ਦੇ ਪਿਛੋਕੜ ਦੇ ਵਿਚਕਾਰ ਜਿਹੜਾ ਇਹ ਸਥਿਤ ਹੈ, ਕਿ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਸਥਿਤ ਹੈ। ਨਰਾਤਿਆਂ ਦੌਰਾਨ ਇੱਥੇ ਕੀ ਹੈ, ਬਹੁਤ ਜ਼ਿਆਦਾ ਜਿਹੜੇ ਆ ਕਹਿਣ ਦਾ ਭਾਵ ਹੈ ਤਿਉਹਾਰ ਜਿਹੜਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਇਸੇ ਜਿਹੜੇ ਇੱਥੇ ਲੋਕ ਨੇ, ਸ਼ਰਧਾਲੂ ਨੇ, ਉਹ ਪਹੁੰਚਦੇ ਨੇ ਇਸ ਮੰਦਿਰ ਦੇ ਵਿੱਚ ਨਵਰਾਤਰਿਆਂ ਦੌਰਾਨ। ਵੈਸੇ ਵੀ ਇਹ ਕੀ ਹੈ, ਸ਼ਿਵਾਲਿਕ ਪਹਾੜੀ ਦੇ ਵਿੱਚ ਔਰ ਬਹੁਤ ਹੀ ਖੂਬਸੂਰਤ ਜਗ੍ਹਾ ਹੈ, ਠੀਕ ਹੈ। ਤਾਂ ਇੱਥੇ ਕੀ ਹੈ, ਹਨੂਮਾਨ ਜੀ, ਰਾਧਾ ਕ੍ਰਿਸ਼ਨ, ਰਾਮ ਜੀ ਹੋ ਗਏ, ਹਿੰਦੂ ਦੇਵੀ ਦੇਵਤੇ ਹੋ ਗਏ, ਤਾਂ ਜਿਹੜੇ ਆ ਇਹਨਾਂ ਦੀਆਂ ਮੂਰਤੀਆਂ ਹੈ ਔਰ ਸ਼ਿਵ ਜੀ ਭਗਵਾਨ ਜੀ ਦੀ ਹੈ। ਮਤਲਬ ਕਿ ਕਹਿਣ ਦਾ ਭਾਵ ਹੈ ਕਿ ਇੱਥੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਹਿੰਦੂ ਦੇਵੀ ਦੇਵਤਿਆਂ ਦੀ। ਓਕੇ, ਠੀਕ ਹੈ। ਤੇ ਇਹ ਹੈ ਚੰਡੀ ਮੰਦਿਰ। ਨੈਕਸਟ ਸਾਡੇ ਕੋਲ ਆ ਜਾਂਦਾ ਹੈ, ਓਕੇ, ਤਾਂ ਹੁਣ ਜਿਹੜਾ ਸਾਡੇ ਕੋਲ ਨੈਕਸਟ ਮੰਦਿਰ ਹੈ, ਤੇ ਨੈਕਸਟ ਮੰਦਿਰ ਕਿਹੜਾ ਹੈ, ਤਾਂ ਉਹ ਆਪਾਂ ਕਰਦੇ ਆ। ਨੈਕਸਟ ਸਾਡੇ ਕੋਲ ਆ ਜਾਂਦਾ ਹੈ ਦੇਵੀ ਤਲਾਬ ਮੰਦਿਰ। ਤਾਂ ਦੇਵੀ ਤਲਾਬ ਮੰਦਿਰ ਜਿਹੜਾ ਹੈ ਇਹ ਕਿੱਥੇ ਹੈ? ਤੇ ਇਹ ਜਿਹੜਾ ਹੈ ਜਲੰਧਰ ਦੇ ਵਿੱਚ ਹੈ। ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ, ਪੰਜਾਬ, ਭਾਰਤ ਦੇ ਵਿੱਚ ਜਿਹੜਾ ਸਥਿਤ ਇੱਕ ਹਿੰਦੂ ਮੰਦਿਰ ਹੈ ਔਰ ਇਹ ਮੰਦਿਰ ਜਿਹੜਾ ਹੈ ਦੇਵੀ ਦੁਰਗਾ ਨੂੰ ਜਿਹੜਾ ਸਮਰਪਿਤ ਹੈ ਔਰ ਇਹ ਹਰ ਸਾਲ ਹਜ਼ਾਰਾਂ ਸ਼ਰਧਾਲੂ ਇੱਥੇ ਆਉਂਦੇ ਆ ਔਰ ਇਸ ਨੂੰ ਜਿਹੜਾ ਵਾ ਭਾਰਤ ਦੇ 51 ਸ਼ਕਤੀ ਪੀਠਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਿਸ ਨੂੰ? ਦੇਵੀ ਤਲਾਬ ਮੰਦਿਰ ਨੂੰ। ਜੋ ਭਾਰਤ ਦੇ 51 ਸ਼ਕਤੀ ਪੀਠ ਹੈ ਨਾ, ਉਹਨਾਂ ਵਿੱਚੋਂ ਇੱਕ ਜਿਹੜਾ ਹੈ ਉਹ ਦੇਵੀ ਤਲਾਬ ਮੰਦਿਰ ਹੈ ਔਰ ਇਹ ਜਲੰਧਰ ਦੇ ਵਿੱਚ ਜਿਹੜਾ ਸਥਿਤ ਹੈ। ਨੈਕਸਟ ਸਾਡੇ ਕੋਲ ਆ ਜਾਂਦਾ ਹੈ ਪੰਚ ਮੰਦਰ ਕਪੂਰਥਲਾ। ਪੰਚ ਮੰਦਰ ਕਪੂਰਥਲਾ, ਕਪੂਰਥਲਾ ਦਾ ਪੰਚ ਮੰਦਰ ਸਾਰੇ ਧਰਮਾਂ ਲਈ ਸ਼ਰਧਾ ਦਾ ਇੱਕ ਸਥਾਨ ਹੈ ਔਰ ਇਹ ਮੰਦਰ ਪੰਜ ਛੋਟੇ ਮੰਦਰਾਂ ਦਾ ਘਰ ਹੈ ਔਰ ਸਰਦਾਰ ਫਤਿਹ ਸਿੰਘ, ਠੀਕ ਹੈ, ਦੇ ਸ਼ਾਸਨ ਕਾਲ ਦੇ ਦੌਰਾਨ ਜਿਹੜਾ ਸੀ ਇਸ ਮੰਦਿਰ ਦੀ ਇੱਕ ਵਿਸ਼ੇਸ਼ ਵਿਸ਼ੇਸ਼ਤਾ ਇਹ ਹੈ ਕਿ ਦਾਖਲੇ ਵਾਲੇ ਦਰਵਾਜ਼ੇ ਤੋਂ ਕੋਈ ਵੀ ਜਿਹੜਾ ਵਾ ਪੰਜ ਮੂਰਤੀਆਂ ਨੂੰ ਦੇਖ ਸਕਦਾ ਹੈ ਅਤੇ ਸਾਰਿਆਂ ਨੂੰ ਮੱਥਾ ਟੇਕ ਸਕਦਾ ਹੈ। ਯਾਨੀ ਕਿ ਇੱਕ ਵਿਸ਼ੇਸ਼ਤਾ ਇਸ ਮੰਦਿਰ ਦੀ ਹੈ ਕਿ ਜਦੋਂ ਪ੍ਰਵੇਸ਼ ਦਵਾਰ ਹੈ ਜੋ ਜਿੱਥੋਂ ਅਸੀਂ ਪ੍ਰਵੇਸ਼ ਕਰਦੇ ਹਾਂ ਇਸ ਮੰਦਿਰ ਦੇ ਵਿੱਚ, ਤਾਂ ਉੱਥੋਂ ਕੀ ਆ ਪੰਜ ਜੋ ਮੰਦਿਰ ਨੇ ਇਸ ਮੰਦਿਰ ਦੇ ਵਿੱਚ, ਇਸੇ ਕਰਕੇ ਇਸ ਨੂੰ ਪੰਚ ਮੰਦਿਰ ਕਿਹਾ ਗਿਆ ਹੈ। ਤਾਂ ਜਦੋਂ ਮਤਲਬ ਜੋ ਮੇਨ ਦਰਵਾਜ਼ਾ ਹੈ ਜਿਹੜਾ ਮਤਲਬ ਕਿ ਜਿੱਥੋਂ ਅਸੀਂ ਪ੍ਰਵੇਸ਼ ਕਰਦੇ ਹਾਂ, ਤਾਂ ਉੱਥੋਂ ਪੰਜਾਂ ਮੰਦਿਰਾਂ ਦੇ ਜਿਹੜੇ ਆ ਦਰਸ਼ਨ ਦੇ ਪੰਜੇ ਮੰਦਿਰ ਦਿਖਾਈ ਦਿੰਦੇ ਆ ਕਿ ਜਿਹੜਾ ਹੈ ਸਾਰਿਆਂ ਨੂੰ ਮੱਥਾ ਟੇਕ ਸਕਦੇ ਆ ਸਾਰੇ ਜਣੇ। ਜਿਹੜਾ ਹੈ ਜਦੋਂ ਪ੍ਰਵੇਸ਼ ਕਰਦਾ ਕੋਈ ਵੀ ਤਾਂ ਉਹਨਾਂ ਪੰਜਾਂ ਨੂੰ ਜਿਹੜਾ ਹੈ ਮੱਥਾ ਟੇਕ ਸਕਦਾ ਹੈ, ਠੀਕ ਹੈ। ਤਾਂ ਉਸ ਨੂੰ ਕੀ ਹੈ, ਇਸ ਲਈ ਜਿਹੜਾ ਹੈ ਇਸ ਦੀ ਇੱਕ ਖਾਸ ਮਹੱਤਤਾ ਹੈ। ਔਰ ਇਹ ਐਵੇਂ ਕਿਵੇਂ ਕਿਹਨਾਂ ਨੇ ਕਰਵਾਇਆ ਸੀ? ਇਹ ਸਰਦਾਰ ਫਤਿਹ ਸਿੰਘ ਜੋ ਉੱਥੋਂ ਦੇ ਰਾਜੇ ਸਨ, ਮਹਾਰਾਜੇ ਸਨ, ਉਹਨਾਂ ਦੇ ਸ਼ਾਸਨਕਾਲ ਦੇ ਦੌਰਾਨ। ਔਰ ਇਸ ਦੇ ਮੰਦਿਰ ਦੇ ਵਿੱਚ ਕੀ ਹੈ, ਪੰਚ ਮੰਦਿਰ ਸਾਰੇ ਧਰਮਾਂ ਦੀ ਸ਼ਰਧਾ ਦਾ ਇੱਕ ਕੀ ਹੈ, ਅਸਥਾਨ ਹੈ। ਔਰ ਇੱਥੇ ਕੀ ਪੰਜ ਛੋਟੇ ਮੰਦਿਰ ਆ, ਇਸੇ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਹੈ? ਪੰਚ ਮੰਦਿਰ ਕਿਹਾ ਜਾਂਦਾ ਹੈ। ਨੈਕਸਟ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਨੈਕਸਟ ਜਿਹੜਾ ਹੈ ਉਹ ਕਿਹੜਾ ਹੈ? ਕਾਲੀ ਮਾਤਾ ਮੰਦਿਰ, ਠੀਕ ਹੈ। ਕਿਹੜਾ ਮੰਦਿਰ ਆ ਜਾਂਦਾ ਹੈ? ਕਾਲੀ ਮਾਤਾ ਮੰਦਿਰ। ਤੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਜਿਹੜਾ ਸੀਗਾ ਇਸ ਮੰਦਿਰ ਦੀ ਉਸਾਰੀ ਦੀ ਪ੍ਰੇਰਣਾ ਮਿਲੀ ਸੀ ਅਤੇ ਉਹ ਬੰਗਾਲ ਤੋਂ ਕਾਲੀ ਮਾਤਾ ਦਾ ਜਿਹੜਾ ਸੀ 6 ਫੁੱਟ ਦਾ ਬੁੱਤ ਜਿਹੜਾ ਸੀ ਪਟਿਆਲੇ ਲੈ ਕੇ ਆਏ ਔਰ ਇਸ ਵੱਡੇ ਭਵਨ ਵਿੱਚ ਜਿਹੜਾ ਸੀ ਦੂਰੋਂ ਦੂਰੋਂ ਕਈ ਸ਼ਰਧਾਲੂ ਆਉਂਦੇ ਹਨ, ਜਿਨ੍ਹਾਂ ਵਿੱਚ ਹਿੰਦੂ ਅਤੇ ਸਿੱਖ ਦੋਵੇਂ ਹੀ ਸ਼ਾਮਿਲ ਹੁੰਦੇ ਆ। ਔਰ ਇਸ ਭਵਨ ਦੇ ਵਿਚਕਾਰ ਇੱਕ ਜਿਹੜਾ ਵਾ ਰਾਜੇਸ਼ਵਰੀ ਦਾ ਬਹੁਤ ਪ੍ਰਾਚੀਨ ਮੰਦਿਰ ਵੀ ਜਿਹੜਾ ਉਹ ਸਥਿਤ ਹੈ, ਯਾਨੀ ਕਿ ਰਾਜੇਸ਼ਵਰੀ ਵੀ ਇੱਕ ਜਿਹੜੇ ਹਿੰਦੂ ਧਰਮ ਦੇ ਵਿੱਚ ਜਿਹੜੀ ਦੇਵਤੀ ਨੇ ਤੇ ਠੀਕ ਹੈ, ਉਹਨਾਂ ਦਾ ਵੀ ਹੈ। ਔਰ ਇਹ ਜਿਹੜੇ ਸੀਗੇ ਕਿੰਨਾ ਦਾ? ਤਾਂ ਕਾਲੀ ਮਾਤਾ ਦਾ ਜਿਹੜਾ ਸੀਗਾ ਬੰਗਾਲ ਤੋਂ ਜਿਹੜਾ ਸੀਗਾ 6 ਫੁੱਟ ਦਾ ਬੁੱਤ ਪਟਿਆਲੇ ਲੈ ਕੇ ਆਉਂਦੇ, ਯਾਨੀ ਕਿ ਇਹ ਮੰਦਿਰ ਕਿੱਥੇ ਹੈ? ਪਟਿਆਲੇ ਦੇ ਵਿੱਚ ਹੈ, ਠੀਕ ਹੈ। ਤੇ ਇਹ ਮੰਦਿਰ ਜਿਹੜਾ ਹੈ, ਕਾਲੀ ਮਾਤਾ ਦਾ ਮੰਦਿਰ ਕਿੱਥੇ ਹੈ? ਪੰਜਾਬ ਦੇ ਕਿਸ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਓਕੇ, ਠੀਕ ਹੈ, ਤਾਂ ਪਟਿਆਲਾ ਦੇ ਵਿੱਚ ਹੋ ਗਿਆ। ਤਾਂ ਇਸ ਦੇ ਨਾਲ ਹੀ ਜਿਹੜੇ ਸਾਡੇ ਮੰਦਿਰ ਨੇ ਪੰਜਾਬ ਦੇ, ਉਹ ਜਿਹੜੇ ਆ ਸਮਾਪਤ ਹੁੰਦੇ ਆ। ਓਕੇ, ਤਾਂ ਇਹ ਸਨ ਸਾਡੇ ਪੰਜਾਬ ਦੇ ਮੰਦਿਰ।